ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ। ਕੋਟ ਬਰਾਵੋ ਹਮ ਅਗਿਆਨ। ਅਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਇਹ ਸਮਾਂ ਔਰ ਸਵਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਨਿੱਘੀ ਗੋਦ ਅੰਦਰ ਜੁੜ ਬੈਠ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਬਹੁਤ ਹੀ ਪਿਆਰ ਦੇ ਨਾਲ ਗੁਰੂ ਘਰ ਦੇ ਪਿਆਰੇ ਬੀਬੀਆਂ ਦੇ ਕੀਰਤਨੀ ਜਥੇ ਪਾਸੋਂ ਆਪ ਜੀਆਂ ਨੇ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਹਨ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਇੱਕ ਵਾਰ ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, Waheguru Ji ਕਾ ਖਾਲਸਾ, Waheguru Ji Ki Fateh. ਅਕਾਲ ਪੁਰਖ ਜਿਸ ਨੂੰ ਲੋਕ ਰੱਬ ਕਹਿੰਦੇ ਹਨ, ਗੋਬਿੰਦ ਕਹਿੰਦੇ ਹਨ, ਉਸ ਪਰਮਾਤਮਾ ਦੇ ਅਨੇਕਾਂ ਨਾਮ ਨੇ। ਹਰੀ, ਗੋਬਿੰਦ, ਧਰਨੀ ਧਰ, ਨਾਰਾਇਣ, ਗੋਪਾਲ, ਬੀਠਲ। ਉਹ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਜੋ ਸਰਵ ਵਿਆਪਕ ਹੈ, ਸਰਵ ਕਲਾ ਸਮਰੱਥ ਹੈ, ਓਮਨੀਪੋਟੈਂਟ ਹੈ, ਸਰਵ ਸ਼ਕਤੀਮਾਨ ਹੈ।
ਉਸ ਅਕਾਲ ਪੁਰਖ ਨੇ ਇਹ ਸਾਰੀ ਸ੍ਰਿਸ਼ਟੀ ਕੁਦਰਤ ਸਾਜੀ ਹੈ ਔਰ ਸਾਜਣ ਤੋਂ ਬਾਅਦ ਫਿਰ ਉਹ ਪੂਰੀ ਸ੍ਰਿਸ਼ਟੀ ਦੀ ਸੰਭਾਲ ਕਰ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ, ਦੁਨੀਆ ਦੇ ਹਰ ਜੀਵ ਉੱਤੇ ਉਸ ਅਕਾਲ ਪੁਰਖ Waheguru Ji ਦੀ ਨਜ਼ਰ ਹੈ। ਉਹ ਸਾਡੇ ਕੀਤੇ ਹੋਏ ਕਰਮਾਂ ਨੂੰ ਵੇਖਦਾ ਹੈ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਬਹੁਤ ਸਰਲ ਸ਼ਬਦਾਂ ਵਿੱਚ ਰੱਬ ਦੀ ਵਿਆਖਿਆ ਕੀਤੀ। ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਵੱਡਾ ਹੈ। ਉਹਦੀ ਸਾਜੀ ਹੋਈ ਕੁਦਰਤ ਉੱਤੇ ਉਸੇ ਅਕਾਲ ਪੁਰਖ ਦਾ ਜ਼ੋਰ ਚੱਲਦਾ ਹੈ, ਹੋਰ ਕਿਸੇ ਬੰਦੇ ਦਾ ਨਹੀਂ। ਸਭ ਕੁਝ ਉਸ ਅਕਾਲ ਪੁਰਖ Waheguru Ji ਦੇ ਭੈ ਵਿੱਚ ਚੱਲ ਰਿਹਾ। ਤਾਈਓ ਪਾਤਸ਼ਾਹ ਨੇ ਆਸਾ ਦੀ ਵਾਰ ਅੰਦਰ ਲਿਖ ਕੇ ਦਿੱਤਾ ਕਿ ਭੈ ਵਿੱਚ ਸੂਰਜ, ਭੈ ਵਿੱਚ ਚੰਦ। ਜਦੋਂ ਇਹ ਪੌੜੀ ਪੜੋਗੇ ਤਾਂ ਇਹਦੀ ਸ਼ੁਰੂਆਤ ਹੋਏਗੀ, ਭੈ ਵਿੱਚ ਪਵਨ ਵਹਿ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤਨ ਅੰਤ। ਸਗਲਿਆਂ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਅਕਾਲ ਪੁਰਖ ਰੱਬ ਨੇ ਸਾਰਿਆਂ ਦੇ ਸਿਰ ਉੱਤੇ ਆਪਣੇ ਭੈ ਦਾ ਹੁਕਮ ਲਿਖਿਆ ਹੋਇਆ। ਸਾਧ ਸੰਗਤ, ਉਹਦੀ ਕੁਦਰਤ ਕਿੰਨੀ ਵੱਡੀ ਹੈ। ਜਿਹੜੇ ਰੋਗ ਤੋਂ ਹੁਣ ਪੂਰਾ ਵਰਲਡ ਪੀੜਤ ਹੋ ਰਿਹਾ ਹੈ, ਹੁਣ ਇਹ ਚੀਜ਼ ਵਿਗਿਆਨੀ ਕਹਿ ਰਹੇ ਨੇ, ਇਲਾਜ ਵੀ ਲੱਭ ਰਹੇ ਨੇ।
ਰਾਏ ਕੈ ਜਾਈ ਜੋ ਪੁੰਨ ਬੀਜ ਰਿਹਾ ਉਹ ਜਾ ਰਿਹਾ। ਕਿੱਥੇ ਲਿਖਿਆ ਹੈ? ਜਪਜੀ ਸਾਹਿਬ ਦੀ ਪੰਕਤੀ ਤੁਹਾਨੂੰ ਯਾਦ ਹੈ, ਜਿਹਦੇ ਵਿੱਚ ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾਹੇ। ਆਖਣ ਮੀਨਿੰਗ ਅਖਾਣ ਨਹੀਂ ਹੈ, ਐਵੇਂ ਮੁਹਾਵਰਾ ਨਹੀਂ ਬਣਿਆ ਹੋਇਆ। ਲੋਕ ਉਦਾਂ ਕਹਿੰਦੇ ਐਵੇਂ ਗੱਲਾਂ ਬਣੀਆਂ ਜੀ, ਅੱਗੇ ਕਿਹੜਾ ਕਿਸੇ ਨੇ ਵੇਖਿਆ, ਖਾਓ ਪੀਓ ਮੌਜ ਕਰੋ, ਅੱਗੇ ਕਿਸੇ ਨੇ ਵੇਖਿਆ? ਆਹ ਜੱਗ ਮਿੱਠਾ, ਅਗਲਾ ਕਿਨੇ ਡਿੱਠਾ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜੋਗੇ, ਸਤਿਗੁਰੂ ਕਹਿਣਗੇ ਅੱਗੇ ਵੀ ਹੈ।
ਮਹਾਰਾਜ ਅੱਗੇ ਕੀ ਹੈ? ਕਹਿੰਦੇ ਜੋ ਤੂੰ ਕਰਮ ਕਰ ਰਿਹਾ ਉਹ ਰਿਕਾਰਡ ਜਾਣਾ ਤੇਰੇ ਨਾਲ। ਜਿੱਦਣ ਸਰੀਰ ਛੱਡ ਕੇ ਜਾਣਾ, ਬਕਾਇਦਾ ਰਿਕਾਰਡ ਜਾਣਾ, ਪੂਰੀ ਲਾਈਫ ਦਾ ਰਿਕਾਰਡ ਜਾਏਗਾ ਤੇਰਾ। ਪੁੰਨੀ ਪਾਪੀ ਆਖਣ ਨਾਹੇ, ਪੜੋ, ਪੁੰਨੀ ਪਾਪੀ ਆਖਣ, ਕਰ ਕਰ ਕਰਨਾ ਲਿਖ ਲੈ ਜਾਹੋ। ਕਿੱਥੇ ਜਾਓ? ਜਿੱਦਣ ਸਰੀਰ ਛੱਡ ਕੇ ਜਾਣਾ, ਉਹ ਲਿਖ ਕੇ ਜਾਣਾ ਨਾਲ ਸਭ। ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜ ਆਪੇ ਹੀ ਖਾਹੋ। ਇਹਦੀ ਪ੍ਰੋੜਤਾ ਲਈ ਹਜ਼ੂਰ ਨੇ ਆਸਾ ਦੀ ਵਾਰ ਅੰਦਰ ਕਿਹਾ, ਜੋ ਤੇਰੇ ਕੋਲ ਹੈ ਉਹ ਤੂੰ ਛੱਡ ਜਾਣਾ। ਹਾਂ, ਜਿੰਨੀ ਦੇਰ ਜਿਉਂਦਾ ਉਹਨੂੰ ਭੋਗਣ ਵਾਸਤੇ ਦਿੱਤਾ, ਕੋਈ ਪਾਬੰਦੀ ਨਹੀਂ ਹੈ। ਤੈਨੂੰ ਪੈਸਾ ਦਿੱਤਾ, ਸੋਨਾ ਪਹਿਨ ਕੌਣ ਰੋਕਦਾ ਹੈ? 5-5 ਹਜ਼ਾਰ ਦੀਆਂ ਡਰੈਸਾਂ ਰੱਖੀਆਂ ਨੇ ਲੋਕਾਂ ਨੇ ਕਬਰਡ ਵਿੱਚ, ਪਾਓ, ਕੌਣ ਰੋਕਦਾ? ਪਰ ਯਾਦ ਰੱਖਿਓ, ਸਰੀਰ ਤੋਂ ਬਾਅਦ ਇਹਨੂੰ ਜਾਂ ਦਾਨ ਕਰ ਦੇਣਗੇ ਘਰ ਵਾਲੇ, ਜਾਂ ਨਾਲ ਹੀ ਸੰਸਕਾਰ ਕਰ ਦੇਣਗੇ, ਰੱਖਣਗੇ ਨਹੀਂ। ਇਹ ਤੋਂ ਵੀ ਡਰ ਲੱਗਣਾ ਹੈ। ਨਾਲ ਕੁਝ ਜਾਣਾ? ਕਹਿੰਦੇ ਜ਼ਰੂਰ ਜਾਣਾ। ਮਹਾਰਾਜ ਕੀ ਜਾਏਗਾ? ਹਜ਼ੂਰ ਕਹਿੰਦੇ ਕੱਪੜ ਰੂਪ ਸੁਹਾਵਣਾ, ਪੜੋ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪੇ ਬੀਜ ਆਪੇ ਹੀ ਖਾਹੋ। ਉਹ ਤੇਰੇ ਨਾਲ ਜਾਣਾ। ਹੁਣ ਅੱਜ ਦੇ ਯੁੱਗ ਦੀ ਕੋਈ ਐਗਜ਼ਾਮਪਲ ਹੈ ਵੀ ਕੋਈ ਐ ਰਿਕਾਰਡ ਲਿਖਿਆ ਜਾਂਦਾ ਕਿਤੇ? ਐਦਾਂ ਕੁਝ ਲਿਖਿਆ ਜਾ ਸਕਦਾ? ਮਹਾਂਪੁਰਸ਼ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਇੱਕ ਸੱਜਣ ਕਹਿੰਦਾ ਜੀ ਮੈਂ ਹੁਣ ਰਿਟਾਇਰ ਹੋ ਗਿਆ, ਤੁਹਾਡੇ ਨਾਲ ਰਹਿਣਾ। ਕਹਿੰਦੇ ਕਾਹਦੇ ਵਾਸਤੇ? ਕਹਿੰਦਾ ਜੀ ਮੈਂ ਨਾ ਲਿਖਾਰੀ ਬਹੁਤ ਚੰਗਾ, ਤੁਹਾਡਾ ਜੀਵਨ ਲਿਖਣਾ, ਮੈਨੂੰ ਆਪਣੇ ਨਾਲ ਰੱਖੋ, ਜੀਵਨ ਦੀਆਂ ਗੱਲਾਂ ਦੱਸੋ, ਮੈਂ ਨਾਲ ਰਵਾਂਗਾ, ਤੁਹਾਡੇ ਬਾਰੇ ਲਿਖਣਾ, ਕੋਈ ਕਿਤਾਬ ਲਿਖਣੀ ਤੁਹਾਡੇ ਜੀਵਨ ਦੀ। ਤੇ ਮਹਾਂਪੁਰਸ਼ ਹੱਸ ਪਏ, ਕਹਿੰਦੇ ਜਿੰਨਾ ਚਿਰ ਮੇਰੇ ਨਾਲ ਰਹੇਗਾ ਤਾਂ ਮੇਰੇ ਬਾਰੇ ਲਿਖ ਲਏਗਾ, ਤੇ ਕਹਿੰਦੇ ਜਿਹੜਾ ਤੇਰੇ ਤੋਂ ਇਲਾਵਾ ਮੈਂ ਕੁਝ ਕਰਦਾ ਉਹ ਕਿਵੇਂ ਲਿਖੇਗਾ? ਜਿੰਨਾ ਚਿਰ ਮੇਰੇ ਨਾਲ ਰਹਿਣਾ 5-6 ਘੰਟੇ ਲਿਖ ਲਏਗਾ, ਅੱਜ ਉੱਥੇ ਦੀਵਾਨ ਹੋਇਆ, ਅੱਜ ਉੱਥੇ ਆ ਸਾਖੀ ਸੁਣਾਈ, ਅੱਜ ਮਹਾਂਪੁਰਸ਼ਾਂ ਨਾਲ ਐ ਹੋਇਆ। ਕਹਿੰਦੇ ਭਾਈ ਜਿਹੜੇ ਘੰਟੇ ਮੈਂ ਇਕੱਲਿਆਂ ਰਹਿਣਾ ਉਹ ਕਿਵੇਂ ਲਿਖੇਗਾ? ਉਹ ਕਹਿੰਦੇ ਜੀ ਉਹ ਨਹੀਂ ਲਿਖਣਾ। ਕਹਿੰਦੇ ਫਿਰ ਤੇਰਾ ਲਿਖਣਾ ਰਹਿਣ ਦੇ, ਕੋਈ ਲਿਖ ਰਿਹਾ ਜਿਹੜਾ ਜਾਗਦਿਆਂ ਵੀ ਲਿਖਦਾ, ਸਾਡਾ ਸੁੱਤਿਆਂ ਵੀ ਲਿਖਦਾ, ਜਿਹੜਾ ਬਾਹਰ ਵਿਚਰਦਿਆਂ ਵੀ ਲਿਖਦਾ, ਜਿਹੜਾ ਘਰ ਅੰਦਰ ਵੀ ਲਿਖਦਾ। ਮਹਾਂਪੁਰਸ਼ੋ ਕੌਣ ਹੈ? ਕਹਿੰਦੇ ਉਹ ਲਿਖ ਰਿਹਾ, ਕਰ ਕਰ ਕਰਨਾ ਲਿਖ ਲੈ ਜਾਓ। ਇਹਨੂੰ ਸਿੱਧ ਕਰਨ ਲਈ ਕੋਈ ਅੱਜ ਦੇ ਯੁੱਗ ਦੀ ਐਗਜ਼ਾਮਪਲ, ਤੁਹਾਡੇ ਸਾਰਿਆਂ ਕੋਲ ਮੋਬਾਈਲ ਫੋਨ ਹੈ, ਕਿਸੇ ਨਾ ਕਿਸੇ ਕੰਪਨੀ ਦਾ ਉਹ 'ਚ ਸਿਮ ਚੱਲਦਾ ਹੈ।
ਤੁਸੀਂ ਪੜ੍ਹੇ ਲਿਖੇ ਸੱਜਣ ਬੈਠੇ ਹੋ, ਮੈਂ ਆਪਣੇ ਮੋਬਾਈਲ ਤੋਂ ਕੋਈ ਵੀ ਕਾਲ ਕਰਾਂ, ਕਰਨ ਤੋਂ ਬਾਅਦ ਨੰਬਰ ਡਿਲੀਟ ਕਰ ਸਕਦਾ। ਕੋਈ ਮੇਰਾ ਮੋਬਾਈਲ ਚੈੱਕ ਕਰੇ, ਮੈਂ ਫੋਨ ਕੀਤਾ ਹੀ ਨਹੀਂ, ਮਨ ਚ ਵਿਚਾਰਿਓ। ਕਿਸੇ ਨੂੰ ਮੈਸੇਜ ਕੀਤਾ, ਕਰਨ ਤੋਂ ਬਾਅਦ ਡਿਲੀਟ ਕਰ ਦਿਓ, ਕੋਈ ਸਬੂਤ ਹੀ ਨਹੀਂ ਹੈ ਕਿ ਤੁਸੀਂ ਕੀਤਾ। ਕਾਲ ਕੀਤੀ ਹੈ, ਨੰਬਰ ਡਿਲੀਟ ਕਰ ਦਿਓ। ਦੁਨੀਆ ਇਸ ਤਰ੍ਹਾਂ ਕਰਦੀ ਹੈ, ਡਿਲੀਟ ਕਰ ਦਿਓ। ਮੇਰੇ ਮੋਬਾਈਲ ਵਿੱਚ ਕੋਈ ਕਾਲ ਦਾ ਰਿਕਾਰਡ ਨਹੀਂ, ਮੇਰੇ ਮੋਬਾਈਲ ਵਿੱਚ ਮੈਸੇਜ ਦਾ ਕੋਈ ਰਿਕਾਰਡ ਨਹੀਂ। ਕੋਈ ਚੁੱਕ ਕੇ ਘਰ ਦਾ ਦੂਜਾ ਤੀਜਾ ਚੈੱਕ ਕਰੇ, ਕੋਈ ਰਿਕਾਰਡ ਨਹੀਂ। ਪਰ ਸਾਧ ਸੰਗਤ, ਜਿਹੜੀ ਕੰਪਨੀ ਦਾ ਮੋਬਾਈਲ ਚੱਲਦਾ ਹੈ ਉਹਦੇ ਕੋਲ ਕਾਲ ਡਿਟੇਲ ਰਿਕਾਰਡ ਹੈ। ਤੁਸੀਂ ਕਹੋ ਮੈਂ ਰਾਤ ਨੂੰ ਦਿਨੇ ਆਹ ਕਾਲ ਨਹੀਂ ਕੀਤੀ, ਕੋਈ ਕਢਾਉਣਾ ਚਾਹਵੇ ਤੇ ਤੁਹਾਡੀ ਸਾਰੀ ਸਟੇਟਮੈਂਟ ਕਾਲ ਰਿਕਾਰਡ ਨਿਕਲ ਜਾਏਗਾ। ਕਿੰਨੇ ਵਜੇ ਕੀਤਾ, ਇੱਥੋਂ ਤੱਕ ਕਿਹੜੇ ਏਰੀਏ ਵਿੱਚ ਖਲੋ ਕੇ ਕੀਤਾ, ਉਹ ਵੀ ਨਿਕਲ ਜਾਏਗਾ। ਹੈ ਤੁਹਾਡੇ ਕੋਲ ਨਾ ਇਹ ਚੀਜ਼? ਇਸ ਵਕਤ ਮੇਰਾ ਮੋਬਾਈਲ ਬੰਦ ਹੈ, ਪਰ ਮੈਂ ਕਿਹੜੇ ਇਲਾਕੇ ਵਿੱਚ ਬੈਠਾ, ਔਨ ਕਰਨ ਦੀ ਦੇਰ ਹੈ, ਰਿਕਾਰਡ ਨਿਕਲ ਆਏਗਾ। ਜੈਨ ਕਲੋਨੀ 8:00 ਮਿੰਟ ਤੇ ਸੀ। ਇਹ ਕੰਪਿਊਟਰ ਕਿਹਨੇ ਬਣਾਇਆ? ਬੰਦੇ ਨੇ। ਜੇ ਬੰਦੇ ਦੀ ਬਣਾਈ ਟੈਕਨੋਲੋਜੀ ਵਿੱਚ ਇੰਨਾ ਕੁਝ ਹੋ ਸਕਦਾ ਹੈ ਕਿ ਇਸ ਵਕਤ ਮੈਂ ਕਿਹੜੇ ਏਰੀਏ ਵਿੱਚ ਹੈ, ਕਿਹਨੂੰ ਕਾਲ ਕੀਤੀ ਹੈ, ਰਿਕਾਰਡ ਨਿਕਲ ਸਕਦਾ ਹੈ। ਇੰਨਾ ਮਨ 'ਚ ਯਾਦ ਰੱਖਿਓ, ਇਹ ਜਿਹਨੇ ਬੰਦਾ ਬਣਾਇਆ ਉਹ ਕੀ ਨਹੀਂ ਕਰ ਸਕਦਾ, ਉਹਦੇ ਕੋਲ ਸਭ ਰਿਕਾਰਡ ਹੈ, ਹਰ ਚੀਜ਼ ਦਾ ਰਿਕਾਰਡ। ਇਸ ਲਈ ਹਜ਼ੂਰ ਕਹਿੰਦੇ, ਪੁੰਨੀ ਪਾਪੀ ਆਖਣ ਨਾਹੀ, ਪੜੋ ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ।
ਹੁਣ ਸਵਾਲ ਪੈਦਾ ਹੁੰਦਾ, ਜੇ ਉਹਦੇ ਕੋਲ ਰਿਕਾਰਡ ਹੈ, ਕੀ ਲੇਖਾ ਦੇਣਾ ਪਏਗਾ? ਪਾਤਸ਼ਾਹ ਨੇ ਕਿਹਾ ਬਿਲਕੁਲ ਦੇਣਾ ਪਏਗਾ।
ਮਹਾਰਾਜ ਲੇਖਾ ਮਿਟ ਨਹੀਂ ਸਕਦਾ? ਕਹਿੰਦੇ ਹਾਂ। ਮੁੱਦੇ ਦਾ ਸਵਾਲ ਆਇਆ ਇੱਥੇ, ਹੁਣ ਆਪਾਂ ਕਿਉਂ ਬੈਠੇ? ਇਹ ਕੋਈ ਫਾਰਮੈਲਿਟੀ ਹੈ ਵੀ ਇਹ ਦੋਵੇਂ ਪਰਿਵਾਰ, ਗਿੱਲ ਪਰਿਵਾਰ, ਤੂਰ ਪਰਿਵਾਰ, ਤੁਹਾਨੂੰ ਸੰਗਤਾਂ ਨੂੰ ਇਕੱਠੇ ਕਰਨ, ਲੰਗਰ ਲਾਉਣ, ਦੀਵਾਨ ਕਰਾਉਣ, ਇਹ ਕੋਈ ਵਿਖਾਵਾ ਹੈ? ਨਹੀਂ। ਜੇ ਇਹਦੇ ਵਿਚਲੀ ਸੱਚਾਈ ਸਮਝ ਆ ਜਾਏ ਤਾਂ ਇਹਦਾ ਲਾਭ ਵੀ ਬਹੁਤ ਵੱਡਾ ਹੈ। ਜੇ ਵਿਚਲੀ ਗੱਲ ਸਮਝ ਨਾ ਪਈ ਤੇ ਸਾਧ ਸੰਗਤ ਇਹਦਾ ਲਾਭ ਬਿਲਕੁਲ ਕੁਝ ਨਹੀਂ ਹੋਏਗਾ। ਮਹਾਰਾਜ ਇਹਦੇ ਨਾਲ ਕੀ ਹੁੰਦਾ ਹੈ? ਹਜ਼ੂਰ ਨੇ ਕਿਹਾ ਕਰੋੜਾਂ ਕੀਤੇ ਹੋਏ ਅਪਰਾਧ ਕਿਸੇ ਦੀ ਸੰਗਤ ਵਿੱਚ ਬੈਠਿਆਂ ਸੁਰਤ ਜੁੜ ਜਾਏ ਮਿਟ ਸਕਦੇ ਨੇ। ਕਿਤੇ ਲਿਖਿਆ ਆ ਪੰਕਤੀ ਪੜੋ, ਕੋਟ ਅਪਰਾਧ, ਕਰੋੜਾਂ ਕੀਤੇ ਅਪਰਾਧ, ਗਲਤੀਆਂ, ਕੋਟ ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ ਜਮ ਤੇ ਛੁਟੈ।
ਮਹਾਰਾਜ, ਇਹ ਸਭ ਨੂੰ ਹੁੰਦਾ, ਮਿਲ ਸਕਦਾ ਕੰਮ? ਕਹਿੰਦੇ ਨਹੀਂ, ਸਾਰਿਆਂ ਦੀ ਸੁਰਤ ਨਹੀਂ ਜੁੜ ਸਕਦੀ, ਉਹਦੇ ਲਈ ਅਰਦਾਸ ਕਰਨੀ ਪੈਂਦੀ ਹੈ, ਤਰਲਾ ਲੈਣਾ ਪੈਂਦਾ ਹੈ। ਮਹਾਰਾਜ, ਜਿੱਥੇ ਮੈਂ ਸਰੀਰ ਕਰਕੇ ਬੈਠਾ, ਮੇਰੀ ਸੁਰਤ ਵੀ ਜੋੜ ਲਓ। ਉਹ ਗੁਰੂ ਦੀ ਨਜ਼ਰ ਹੋ ਜਾਏ, ਫਿਰ ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ।
ਗੁਰੂ ਦੀ ਨਜ਼ਰ ਹੋ ਜਾਏ ਤੇ ਉਹ ਬੰਦਾ ਰਾਤ ਨੂੰ ਚੋਰ ਹੋਵੇ, ਸਵੇਰੇ ਉਹਨੂੰ ਗੁਰੂ ਬਿਲਕੁਲ ਪਾਪਾਂ ਤੋਂ ਮੁਕਤ ਸੰਤ ਬਣਾ ਦੇਗਾ। ਪੂਰਾ ਗੁਰ ਅਖਿਓ ਜਾ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਇੱਕ ਸੱਜਣ ਲਾਹੌਰ ਤੋਂ ਚੱਲਿਆ, ਚੋਰ ਸੀ, ਸੰਗਤ ਨਾਲ ਰਲ ਗਿਆ, 20-25 ਬੰਦਿਆਂ ਦੇ ਟੋਲੇ 'ਚ ਰਲ ਗਿਆ, ਮੈਂ ਵੀ ਜਾਣਾ, ਤੁਰ ਪਿਆ ਹੈ ਉਹ ਚੋਰ, ਕਿਉਂਕਿ ਲਾਹੌਰ ਦੇ ਠੱਗ ਬੜੇ ਮਸ਼ਹੂਰ ਸਨ। ਪਰ ਸਾਧ ਸੰਗਤ ਉਹਦਾ ਹੱਥ ਹੀ ਨਾ ਲੱਗਾ ਕਿ ਕਿਸੇ ਬੰਦੇ ਦਾ ਝੋਲਾ ਜਾਂ ਗਠੜੀ ਫਰੋਲ ਕੇ ਚੋਰੀ ਕਰ ਸਕੇ, ਉਹਨੂੰ ਵਕਤ ਹੀ ਨਾ ਮਿਲਿਆ। ਦੂਜੇ ਦਿਨ ਸੰਗਤ ਚੱਲਦਿਆਂ ਚੱਲਦਿਆਂ ਸ਼੍ਰੀ ਕੀਰਤਪੁਰ ਸਾਹਿਬ ਪਹੁੰਚ ਗਈ। ਜਦੋਂ ਕੀਰਤਪੁਰ ਸਾਹਿਬ ਗਏ, ਉਹ ਚੋਰ ਨੂੰ ਇੱਕ ਪਛਤਾਵਾ ਹੋਇਆ ਕਿ 2 ਦਿਨ ਮੇਰੇ ਬਰਬਾਦ ਹੋ ਗਏ ਨੇ, ਕਿਸੇ ਬੰਦੇ ਦੀ ਝੋਲੀ ਗਠੜੀ ਝੋਲਾ ਹੱਥ ਨਹੀਂ ਜੇ ਲੱਗਾ ਤੇ ਮੈਂ ਚੋਰੀ ਨਹੀਂ ਕਰ ਸਕਿਆ। ਉਹਨੂੰ ਬੜਾ ਪਛਤਾਵਾ ਹੋਇਆ, ਪਰ ਇੱਕ ਗੱਲ ਦੀ ਖੁਸ਼ੀ ਹੋਈ ਉਹਨੂੰ ਕਿ ਚਲੋ ਜਿਨ੍ਹਾਂ ਵਿੱਚ ਮੈਂ ਆ ਰਿਹਾ ਸੀ ਉਹ ਤਾਂ 20 ਕੁ ਬੰਦੇ ਸੀ, ਹੁਣ ਜਿੱਥੇ ਮੈਂ ਕੀਰਤਪੁਰ ਸਾਹਿਬ ਪਹੁੰਚ ਗਿਆ ਇੱਥੇ ਤਾਂ ਸੈਂਕੜੇ ਬੰਦੇ ਤੁਰੇ ਫਿਰਦੇ, ਕਿਸੇ ਨਾ ਕਿਸੇ ਦਾ ਝੋਲਾ ਤੇ ਹੱਥ ਲੱਗ ਹੀ ਜਾਣਾ, ਹੁਣ ਚੋਰੀ ਕਰਨੀ ਸੌਖੀ ਹੈ। ਉਹ ਚੋਰ ਕੀਰਤਪੁਰ ਸਾਹਿਬ ਪਹੁੰਚ ਗਿਆ। ਪਹਿਲੀ ਵਾਰ ਆਇਆ, ਜਿੱਥੇ ਬੰਦਾ ਪਹਿਲੀ ਵਾਰ ਜਾਵੇ ਦੂਜਿਆਂ ਵੱਲ ਵੇਖ ਕੇ ਅਕਲਮੰਦ ਬੰਦਾ ਜਿਹੜਾ ਹੈ ਸਾਧ ਸੰਗਤ ਤੋਂ ਨਕਲ ਕਰਦਾ ਹੈ, ਕਿਉਂਕਿ ਨਕਲ ਵੀ ਅਕਲ ਨਾਲ ਵੱਜਦੀ ਹੈ, ਉਂਝ ਹੁੰਦੀ ਨਹੀਂ। ਸੋ ਸਾਧ ਸੰਗਤ ਜਦੋਂ ਫਿਰ ਉਹ ਚੋਰ ਨੇ ਬੜੀ ਅਕਲ ਨਾਲ ਨਕਲ ਕੀਤੀ, ਸੰਗਤ ਕੀ ਕਰਦੀ ਹੈ ਉਹ ਕਰਨ ਲੱਗ ਪਿਆ। ਪਹਿਲਾਂ ਸੰਗਤ ਪੰਗਤ ਵਿੱਚ ਜਾ ਰਹੀ ਹੈ, ਲੰਗਰ ਛਕ ਰਹੀ, ਉਹ ਚੋਰ ਨੇ ਵੀ ਸਾਧ ਸੰਗਤ ਲੰਗਰ ਛਕਿਆ। ਜਦੋਂ ਲੰਗਰ ਛਕਿਆ ਉਹ ਬਹਿ ਗਿਆ, ਤੇ ਤੁਹਾਨੂੰ ਪਤਾ ਹੈ ਜਦੋਂ ਲੰਗਰ ਵਰਤਾਇਆ ਜਾਂਦਾ ਹੈ, ਜਿੰਨੀ ਦੇਰ ਵਰਤ ਨਾ ਜਾਏ ਉਨੀ ਦੇਰ ਸਤਿਨਾਮ ਵਾਹਿਗੁਰੂ ਦਾ ਜਾਪ ਹੁੰਦਾ ਹੈ। ਚੋਰ ਵੀ ਕਰਦਾ ਰਿਹਾ। ਪ੍ਰਸ਼ਾਦਾ ਵਰਤਾਇਆ, ਛਕਣ ਲੱਗਿਆ ਸਭ ਨੇ ਹੱਥ ਜੋੜੇ, ਉਹਨੇ ਵੀ ਜੋੜੇ, ਉਹਨੇ ਪ੍ਰਸ਼ਾਦਾ ਛਕਿਆ ਤੇ ਛਕਣ ਤੋਂ ਬਾਅਦ ਹੁਣ ਵੇਖਦਾ ਸੰਗਤ ਕਿੱਧਰ ਜਾਂਦੀ ਹੈ। ਸੰਗਤ ਜਾ ਰਹੀ ਹੈ ਸਿੱਧੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ। ਉਹ ਵੀ ਨਾਲ ਹੋ ਤੁਰਿਆ। ਇੱਕ ਜ਼ਿੰਦਗੀ 'ਚ ਸ਼ਾਇਦ ਕਿਤੇ ਗੱਲ ਤੁਹਾਡੇ ਕੰਮ ਆ ਜਾਏ। ਗੁਰੂ ਦੇ ਪ੍ਰਸ਼ਾਦੇ ਵਿੱਚ ਤੇ ਆਮ ਰੋਟੀ ਵਿੱਚ ਫਰਕ ਬੜਾ ਹੈ।
ਗੁਰੂ ਘਰ ਵਿੱਚ ਜਦੋਂ ਤੋਂ ਕਣਕ ਆਉਂਦੀ ਹੈ, ਦੇਣ ਵਾਲਾ, ਆਟਾ ਪੀਸਣ ਵਾਲਾ, ਛਾਨਣ ਵਾਲਾ, ਗੁੰਨਣ ਵਾਲੀਆਂ ਮਾਈਆਂ ਪ੍ਰਸ਼ਾਦੇ ਪਕਾਉਣ ਤੱਕ ਵਾਹਿਗੁਰੂ ਕਹਿੰਦੀਆਂ ਨੇ। ਪ੍ਰਸ਼ਾਦਾ ਪੱਕ ਜਾਏ, ਭਾਵੇਂ 2 ਵਾਰ, 4 ਵਾਰ, 10 ਵਾਰ ਕਹਿਣ ਵਾਹਿਗੁਰੂ ਕਹਿਣ। ਔਰ ਜਦੋਂ ਪ੍ਰਸ਼ਾਦਾ ਪੱਕ ਜਾਏ, ਵਰਤਾਉਣ ਵਾਲਾ ਵੀ ਕਹਿੰਦਾ ਪ੍ਰਸ਼ਾਦਾ ਵਾਹਿਗੁਰੂ। ਛਕਣ ਲੱਗਿਆਂ ਵੀ 2-4 ਵਾਹਿਗੁਰੂ ਜਪਿਆ ਜਾਂਦਾ, 2-4 ਵਾਰ। ਇਸ ਤਰ੍ਹਾਂ ਸਿਮਰਨ ਹੋ ਜਾਂਦਾ। ਸ਼ਬਦ ਬੰਦੇ ਦੀ ਤਾਸੀਰ ਬਦਲ ਦਿੰਦਾ। ਜੇ ਤੁਸੀਂ ਗੌਰ ਨਾਲ ਸੁਣੋਗੇ ਸ਼ਾਇਦ ਇਹ ਕੰਮ ਆ ਜਾਏ। ਸ਼ਬਦ ਬੰਦੇ ਦੀ ਮਨ ਦੀ ਤਾਸੀਰ ਬਦਲਦਾ ਹੈ, ਇਹ 'ਚ ਕੋਈ ਸ਼ੱਕ ਨਹੀਂ। ਲਗਾਤਾਰ ਇੱਕ ਮਹੀਨਾ ਕੋਈ ਜਾਪ ਕਰਕੇ ਵੇਖ ਲੈ ਵਾਹਿਗੁਰੂ ਦਾ, ਇਹ ਸੱਚ ਹੈ, ਤੁਹਾਡੇ ਮਨ ਦੀ ਤਾਸੀਰ ਬਦਲ ਜਾਏ। ਜਿਹੜੇ ਕਹਿੰਦੇ ਨੇ ਮਨ ਨਹੀਂ ਟਿਕਦਾ, ਫੁਰਨੇ ਆਉਂਦੇ ਨੇ, ਉਹ ਸ਼ਬਦ ਕੰਮ ਕਰਦਾ। ਖੈਰ, ਚੋਰ ਨੇ ਵੀ ਇੱਕ ਵਾਰ ਜਪਿਆ ਹੋਣਾ, ਛਕਦਿਆਂ ਛਕਾਉਂਦਿਆਂ ਤੁਰਦਿਆਂ ਫਿਰਦਿਆਂ ਉਹਦੇ ਕੰਨਾਂ 'ਚ ਪਿਆ। ਹੁਣ ਉਹਦੇ ਮਨ ਦੀ ਤਾਸੀਰ ਬਦਲਣ ਲੱਗ ਪਈ। ਸਾਧ ਸੰਗਤ, ਬਦਾਮ ਦੀ ਤਸੀਰ ਗਰਮ ਹੈ, ਇਹ ਮੈਂ ਕਈ ਵਾਰ ਕਿਹਾ ਕਥਾ ਵਿੱਚ। ਉਹ ਬਦਾਮ ਦੀਆਂ ਗਿਰੀਆਂ ਪਾਣੀ 'ਚ ਭਿਉਂਦੇ ਹੋ, ਕੁਝ ਘੰਟਿਆਂ ਬਾਅਦ ਉਹਦੀ ਤਾਸੀਰ ਬਦਲ ਜਾਂਦੀ ਹੈ, ਬਿਲਕੁਲ ਠੰਡੀ ਤਾਸੀਰ ਹੈ, ਮਿਹਦੇ ਵਿੱਚ ਗਰਮੀ ਪੈਦਾ ਨਹੀਂ ਕਰੇਗੀ। ਜੇ ਪਾਣੀ ਦਾ ਅਸਰ ਭਿੱਜ ਕੇ ਬਦਾਮ ਤੇ ਹੋ ਸਕਦਾ ਹੈ, ਸਿੱਖਾ ਰੋਜ਼ ਜਪ ਕੇ ਤਾਂ ਵੇਖ ਵਾਹਿਗੁਰੂ, ਜਪਜੀ ਸਾਹਿਬ ਪੜ੍ਹ ਕੇ ਤਾਂ ਵੇਖ, ਤੇਰੇ ਮਨ ਦੀ ਤਾਸੀਰ ਬਦਲ ਜਾਏਗੀ। ਜਿਹੜੀਆਂ ਚੀਜ਼ਾਂ ਪਹਿਲਾਂ ਚੱਲਦੀਆਂ ਨੇ ਨਹੀਂ ਚੱਲਣਗੀਆਂ, ਪਰ ਤੂੰ ਸਮਰਪਣ। ਉਹ ਚੋਰ ਜਿਹੜਾ ਹੁਣ ਸੰਗਤ ਦੇ ਨਾਲ ਨਾਲ ਤੁਰ ਪਿਆ। ਹੁਣ ਮਨ ਦੀ ਥੋੜੀ ਜਿਹੀ ਤਾਸੀਰ ਬਦਲੀ ਹੈ। ਜਦੋਂ ਦਰਬਾਰ 'ਚ ਆਇਆ, ਸੰਗਤ ਆ ਕੇ ਨਮਸਕਾਰ ਕਰਕੇ ਬੈਠੇ, ਚੋਰ ਦੇ ਮਨ 'ਚ ਖਿਆਲ ਆਇਆ, ਮੈਂ ਤੇ ਚੋਰ ਐ, ਮੈਂ ਕਾਹਦੇ ਲਈ ਗੁਰੂ ਨੂੰ ਮੱਥਾ ਟੇਕਣਾ, ਮੇਰਾ ਕੰਮ ਤੇ ਚੋਰੀ ਕਰਨਾ, ਮੌਕਾ ਮਿਲਣਾ ਚਾਹੀਦਾ। ਉਹ ਸੰਗਤ ਵਿੱਚ ਪਿੱਛਾਂ ਬਹਿ ਗਿਆ। ਮਨ ਦਾ ਸੁਭਾਅ ਹੈ, ਇਹ ਗੱਲਾਂ ਕਰਦਾ ਆਪਣੇ ਆਪ 'ਚ। ਤੇ ਉਹ ਚੋਰ ਦੇ ਕਿੰਨੇ ਵੱਡੇ ਭਾਗ, ਇਹਨੂੰ ਕਹਿੰਦੇ ਨੇ ਮਨ ਦੀ ਤਾਸੀਰ ਬਦਲ ਜਾਣੀ, ਤਕਦੀਰ ਬਦਲ ਜਾਣੀ। ਉਹ ਪਿੱਛਾ ਬੈਠਾ ਹੈ, ਪਿੱਛੇ ਬੈਠਾ ਹੈ, ਕੀਰਤਨ ਹੋ ਰਿਹਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੁੰਦਰ ਤਖਤ ਉੱਤੇ ਚੰਦਨ ਦੀ ਚੌਂਕੀ ਸਿੰਘਾਸਣ ਤੇ ਬੈਠੇ ਨੇ, ਸੰਗਤ ਨਮਸਕਾਰ ਕਰਦੀ ਹੈ। ਚੋਰ ਪਿੱਛੇ ਬੈਠਿਆਂ ਬੈਠਿਆਂ ਨਾ ਗੁਰੂ ਨਾਲ ਗੱਲਾਂ ਕਰਨ ਲੱਗ ਪਿਆ। ਮਨ ਚ ਕਹਿੰਦਾ, ਪਿੱਛੋਂ ਉੱਚਾ ਹੋ ਕੇ ਵੇਖ ਕੇ, ਇੰਨਾ ਛੋਟਾ ਜਿਹਾ ਗੁਰੂ, ਕਿਉਂਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਉਮਰ 5.5 ਵਰਿਆਂ। ਕਹਿੰਦਾ ਇੰਨਾ ਛੋਟਾ ਜਿਹਾ ਗੁਰੂ, ਇਹ ਵੀ ਗੁਰੂ ਹੋ ਸਕਦਾ ਹੈ? ਗੁਰੂ ਤਾਂ ਅੰਤਰਜਾਮੀ ਹੁੰਦਾ ਹੈ, ਇਹ ਗੁਰੂ ਵੀ ਅੰਦਰ ਦੀਆਂ ਜਾਣਦੇ ਹੋਣਗੇ, ਇਹ ਗੁਰੂ ਵੀ ਘਟ ਘਟ ਦੀ ਜਾਣਦਾ ਹੋਏਗਾ। ਗੁਰੂ ਨਾਲ ਗੱਲਾਂ ਕਰਨ ਲੱਗ ਪਿਆ। ਯਾਦ ਰੱਖਿਓ, ਤੁਸੀਂ ਗੁਰੂ ਨਾਲ ਗੱਲਾਂ ਕਰੋ, ਗੁਰੂ ਤੁਹਾਡੇ ਨਾਲ ਕਰਨ ਲੱਗ ਪੈਂਦਾ। ਕਦੇ ਬਾਣੀ ਪੜੋ, ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ ਬਹਿ ਕੇ, ਜੇ ਤੁਸੀਂ ਗੁਰੂ ਨਾਲ ਗੱਲਾਂ ਕਰੋ, ਬੁਲਾਉਣਾ ਆਉਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਬੋਲਦੇ ਨੇ, ਕੋਈ ਪਿਆਰ ਵਿੱਚ ਪੜ੍ਹੇ। ਆ ਵੇਖੋ, ਗੱਲਾਂ ਨਹੀਂ ਕਰਦੇ। ਥਿਰ ਘਰ ਵੈਸੋ ਹਰ ਜਨ ਪਿਆਰੇ ਕਹਿੰਦੇ ਨੇ, ਫਿਰ ਕੀ ਕਹਿਣਗੇ? ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਪੜ੍ਹਨ ਵਾਲੇ ਨੂੰ ਕਹਿਣਗੇ, ਤੂੰ ਜਪ, ਸਥਿਰ ਰਹਿ ਜਾ, ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾ ਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਤੈਨੂੰ ਗੱਲ ਕਰਨੀ ਆ ਜਾਏ, ਬੋਲਦੇ ਹੋ ਕਿ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵੱਲ ਵੇਖ ਲੈਂਦਾ, ਗੱਲਾਂ ਕਰਨ ਲੱਗ ਪੈਂਦਾ। ਸਿੱਖ ਕਰੇ, ਗੁਰੂ ਵੀ ਕਰਦਾ। ਮਹਾਰਾਜ ਪਿਆਰ ਚ ਬੋਲੇ, 5.5 ਸਾਲ ਦੀ ਉਮਰ ਹੈ ਮੇਰੇ ਪਾਤਸ਼ਾਹ ਦੀ। ਹਜ਼ੂਰ ਕਹਿੰਦੇ, ਸਾਧ ਸੰਗਤ ਕੋਈ ਚੋਰ ਹੋਵੇ ਤਾਂ ਚੋਰ ਹਿੱਲ ਗਿਆ। ਉਹ ਚੋਰ ਦਾ ਨਾਮ ਪਤਾ ਕੀ ਆਇਆ ਇਤਿਹਾਸ ਵਿੱਚ? ਜਸਵੰਤ ਰਾਏ। ਹਜ਼ੂਰ ਕਹਿੰਦੇ, ਸਾਧ ਸੰਗਤ ਕੋਈ ਚੋਰ ਹੋਵੇ, ਚੋਰ ਪਰਲੋਕ ਵਿੱਚ ਕੌਣ ਭਰੇਗਾ? ਜਦੋਂ ਪਾਤਸ਼ਾਹ ਨੇ ਇੰਨਾ ਮਿੱਠਾ ਕਿਹਾ, ਪਿੱਛੇ ਬੈਠੇ ਚੋਰ ਦੀਆਂ ਅੱਖਾਂ ਭਰ ਆਈਆਂ। ਉਹਨੇ ਕਿਹਾ, ਗੁਰੂ ਅੰਤਰਜਾਮੀ ਹੈ, ਮੇਰੇ ਬਾਰੇ ਕਹਿੰਦੇ ਨੇ। ਫਿਰ ਬੋਲਿਆ ਮਹਾਰਾਜ ਨੂੰ ਆਪਣੇ ਮਨ ਵਿੱਚ ਹੀ, ਮਹਾਰਾਜ ਜੇ ਮੈਨੂੰ ਹੀ ਕਹਿੰਦੇ, ਬਿਨ ਬੋਲੇ ਬੁੱਝੇ ਸਚਿਆਰ, ਚੋਰ ਕੀ ਹਮ ਪਰੇ ਨਾ ਕੋਇ। ਜਦੋਂ ਹਜ਼ੂਰ ਨੇ ਸ਼ਬਦ ਪੜਿਆ, ਜਸਵੰਤ ਰਾਏ ਆਖਰੀ ਗੱਲ ਕਹਿੰਦਾ ਮਨ 'ਚ, ਜੇ ਮੈਨੂੰ ਕਹਿੰਦੇ ਹੋ ਨਾਮ ਲਓ ਨਾ, ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਜਦੋਂ ਜਸਵੰਤ ਰਾਏ ਨੇ ਪਿੱਛੋਂ ਉੱਚਾ ਹੋ ਕੇ ਮਹਾਰਾਜ ਵੱਲ ਵੇਖਿਆ, ਪਾਤਸ਼ਾਹ ਤਖਤ ਤੋਂ ਬੋਲੇ, ਜੀ ਤੁਸੀਂ ਉੱਠ ਕੇ ਅੱਗੇ ਆ ਜਾਓ। ਸੰਗਤ ਪਿੱਛੇ ਵੇਖਣ ਲੱਗ ਪਈ, ਕਿਹਨੂੰ ਬੁਲਾ ਰਹੇ ਨੇ ਮਹਾਰਾਜ? ਜਸਵੰਤ ਰਾਏ ਨੇ ਅੱਖਾਂ ਇਸ ਤਰ੍ਹਾਂ ਮਹਾਰਾਜ ਵੱਲ ਵੇਖ ਕੇ ਨੀਵੀਆਂ ਕਰ ਲਈ। ਪਾਤਸ਼ਾਹ ਨੇ ਫਿਰ ਨਾਮ ਹੀ ਲੈਤਾ। ਹਜ਼ੂਰ ਕਹਿੰਦੇ, ਜਸਵੰਤ ਰਾਏ ਜੀ ਤੁਹਾਨੂੰ ਕਹਿ ਰਹੇ ਹਾਂ, ਤੁਸੀਂ ਅੱਗੇ ਆ ਜਾਓ। ਬਸ ਫਿਰ ਉਹ ਸਰੀਰ ਮਿੱਟੀ ਹੋ ਗਿਆ। 10-20 ਕਦਮ ਦਾ ਵਕਵਾ ਸੀ, ਪਿੱਛੋਂ ਉੱਠ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤੱਕ ਆਉਂਦਿਆਂ ਇੰਜ ਲੱਗਾ ਜਿਵੇਂ ਉਹਦੇ ਜਨਮਾਂ ਜਨਮਾਂ ਦੀ 84 ਮੁੱਕ ਗਈ ਹੋਵੇ। ਪਾਤਸ਼ਾਹ ਤੱਕ ਆਉਂਦਿਆਂ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਚਰਨੀ ਡਿੱਗ ਪਿਆ। ਚਰਨਾਂ ਵਿੱਚ ਡੰਡੌਤ ਡਿੱਗ ਕੇ ਕਹਿੰਦਾ, ਮਹਾਰਾਜ ਮੈਂ ਵੀ ਬਖਸ਼ਿਆ ਜਾਵਾਂਗਾ? ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕਿਹਾ, ਜਸਵੰਤ ਰਾਏ ਹੁਣ ਤੂੰ ਚੋਰ ਨਹੀਂ ਰਿਹਾ, ਹੁਣ ਤੂੰ ਸੰਤ ਹੋ ਗਿਆ।
ਸਾਧ ਸੰਗਤ, ਚੋਰੀ ਕਰਨ ਆਇਆ ਤੇ ਗੁਰੂ ਨੇ ਬਣਾ ਕੇ ਦਿੱਤਾ ਹੈ। ਇਹ ਨਦਰ ਉਹਦੀ ਬਖਸ਼ਿਸ਼ ਹੈ। ਇਹ ਆਪਾਂ ਚਾਹ ਕੇ ਕਹੀਏ ਨਾ ਮਿੱਥ ਕੇ ਮੈਂ ਕੁਝ ਬਣਨਾ, ਨਹੀਂ। ਮੈਂ ਕਈ ਵਾਰ ਕਿਹਾ, ਕਿਸੇ ਇੰਸਟੀਚਿਊਟ, ਕਿਸੇ ਕਾਲਜ, ਯੂਨੀਵਰਸਿਟੀ ਵਿੱਚ ਸੰਤ ਨਹੀਂ ਬਣਾਏ ਜਾਂਦੇ। ਜੇ ਬਣਾਇਆ ਬਣਦੇ ਹੁਣ ਸਾਰੇ ਨਾ ਬਣ ਜਾਣ, ਜਿੱਤੇ ਗੁਰੂ ਨਜ਼ਰ ਕਰੇ। ਤਾਂ ਹਜ਼ੂਰ ਨੇ ਕਿਹਾ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪਿਖ ਹੋਏ ਸੰਤ। ਗੁਰੂ ਨੇ ਜਿੱਤੇ ਦ੍ਰਿਸ਼ਟੀ ਪਾਤੀ, ਪਾਤਸ਼ਾਹ ਨੇ ਕਿਹਾ, ਜਸਵੰਤ ਰਾਏ, ਤੂੰ ਹੁਣ ਚੋਰ ਨਹੀਂ, ਤੂੰ ਸੰਤ ਬਣ ਗਿਆ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਪਰਤ ਕੇ ਜਸਵੰਤ ਰਾਏ ਨੂੰ ਸਿੱਖੀ ਦਿੱਤੀ, ਹਜ਼ੂਰ ਦੇ ਚਰਨਾਂ 'ਚ ਗਈ ਰਹੀ। ਕਿਸੇ ਦੇਸ਼ ਨੇ ਬਾਰਡਰ ਸੀਲ ਨਹੀਂ ਕੀਤੇ, ਕਿਸੇ ਦੇਸ਼ ਨੇ ਫਲਾਈਟਾਂ ਬੰਦ ਨਹੀਂ ਕੀਤੀਆਂ। ਸਾਧ ਸੰਗਤ, ਅੱਜ ਕੁਦਰਤ ਦੀ ਕਿੱਡੀ ਵੱਡੀ ਤਾਕਤ ਹੈ। ਕੁਦਰਤ ਦੇ ਸਾਹਮਣੇ ਵਰਲਡ ਦੀਆਂ ਵੱਡੀਆਂ ਤਾਕਤਾਂ ਨੂੰ, ਦੀਆਂ ਵੱਡੀਆਂ ਤਾਕਤਾਂ ਨੂੰ, ਦੀਆਂ।